ਇਹ ਤਸਵੀਰ Canada ਵਿੱਚ ਵਾਪਰੇ ਉਸ ਭਿਆਨਕ ਸੜਕ ਹਾਦਸੇ ਦੀ ਹੈ, ਜਿਸ ਦੇ ਵਿੱਚ Punjabi ਨੌਜਵਾਨ ਦੀ ਮੌਤ ਹੋ ਗਈ। ਇਹ ਹਾਦਸਾ ਇੰਨਾ ਭਿਆਨਕ ਸੀ ਕਿ Punjabi ਨੌਜਵਾਨ ਟਰੱਕ ਦੇ ਵਿੱਚ ਜਿਉਂਦਾ ਹੀ ਸੜ ਗਿਆ। ਮ੍ਰਿਤਕ ਦੀ ਪਹਿਚਾਣ ਧਰਮਿੰਦਰ ਸਿੰਘ ਵਜੋਂ ਹੋਈ ਹੈ, ਜੋ Firozpur ਦੇ ਪਿੰਡ ਰਾਮਪੁਰਾ ਦਾ ਰਹਿਣ ਵਾਲਾ ਸੀ। ਇਸ ਘਟਨਾ ਬਾਅਦ ਪਿੱਛੇ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਧਰਮਿੰਦਰ ਦੇ ਇੱਕ ਛੋਟੀ ਬੱਚੀ ਹੈ। ਪਰਿਵਾਰਕ ਮੈਂਬਰਾਂ ਮੁਤਾਬਕ Canada ਦੇ ਸਰੀ ਵਿੱਚ ਰਹਿੰਦਾ ਧਰਮਿੰਦਰ ਆਪਣੀ ਸ਼ਿਫਟ ਪੂਰੀ ਕਰਨ ਬਾਅਦ ਡਰਾਈਵਰ ਦੇ ਨਾਲ ਦੀ ਸੀਟ ਤੇ ਬੈਠਾ ਸੀ। ਅਚਾਨਕ ਇੱਕ ਹੋਰ ਟਰੱਕ ਨਾਲ ਆਹਮੋ ਸਾਹਮਣੇ ਟੱਕਰ ਹੋ ਗਈ। ਧਰਮਿੰਦਰ ਇੱਕ ਸਾਲ ਪਹਿਲਾਂ ਹੀ Canada ਗਿਆ ਸੀ।
ਮੇਰੇ ਜੀਜਾ ਜੀ ਸੀ, ਇਹਨਾਂ ਦਾ ਨਾਮ ਸਰਦਾਰ ਧਰਮਿੰਦਰ ਸਿੰਘ ਹੈ। ਇਹ ਸਰੀ ਦੇ ਵਿੱਚ ਕਰਦੇ ਸੀ ਤੇ ਸਰੀ ਦੇ ਵਿੱਚ ਇਹਨਾਂ ਦਾ ਕਲਿਫ ਰੋਡ ਹਾਈਵੇ ਨੰਬਰ ਪੰਜ ਤੇ ਐਕਸੀਡੈਂਟ ਹੋਇਆ ਤੇਈ ਤਰੀਕ ਨੂੰ ਰਾਤ ਨੂੰ, ਕੋਈ ਦੱਸਦੇ ਅੱਧੀ ਰਾਤ ਨੂੰ ਕੋਈ ਹੋਇਆ ਹੈ। ਤੇ
ਕਿੰਦੇ ਕਿੰਦੇ ਵਿੱਚ ਉੱਥੇ ਹਾਦਸਾ ਹੋਇਆ?
ਦੋ ਟਰੋਲੇ ਦੱਸਦੇ ਆ ਕਿ ਇੱਕ ਸੈਮੀ ਟਰੱਕ ਸੀਗਾ, ਇੱਕ ਇੱਕ ਵੱਡਾ ਟਰੋਲਾ ਸੀਗਾ। ਉਹਨਾਂ ਦੇ ਵਿੱਚ ਆਪਣੇ ਸਾਹਮ- ਆਹਮੋ ਸਾਹਮਣੇ ਟੱਕਰ ਹੋਈ ਹੈ ਤੇ ਜਿਹਦੇ ਵਿੱਚ ਦੱਸਦੇ ਆ ਕਿ ਬਾਅਦ ਵਿੱਚ ਬਲਾਸਟ ਹੋ ਗਿਆ ਤੇ ਵੀ ਕੁਛ ਵੀ ਨਹੀਂ ਬਚਿਆ ਉੱਥੇ।
ਧਰਮਿੰਦਰ ਜੀ ਕਦੋਂ ਗਏ ਸੀਗੇ ਸੀਗੇ?
ਇਹ ਪਿਛਲੇ ਸਾਲ ਮਾਰਚ ਵਿੱਚ ਗਿਆ ਸੀ, ਦੋ ਹਜ਼ਾਰ ਤੇਈ ਵਿੱਚ।
ਤਾਂ ਉਸ ਤੋਂ ਪਹਿਲੇ ਕਿੱਥੇ ਸੀਗੇ?
ਉਸ ਤੋਂ ਪਹਿਲਾਂ ਇਹਨਾਂ ਨੇ ਦਸ ਬਾਰਾਂ ਸਾਲ ਸਿੰਗਾਪੁਰ।
ਹੈਵੀ ਟਰੱਕ ਹੀ ਚਲਾਉਂਦੇ?
ਹਾਂਜੀ, ਹੈਵੀ ਲਾਇਸੈਂਸ ਸੀਗਾ ਇਹਨਾਂ ਦੇ ਕੋਲ। ਉੱਥੇ ਵੀ, ਸਿੰਗਾਪੁਰ ਵੀ ਪਹਿਲੇ ਇਹੀ ਡਰਾਈਵਿੰਗ ਦਾ ਹੀ ਕਰਦੇ ਸੀਗੇ।
ਇਹ ਹਾਦਸਾ ਕਦੋਂ ਹੋਇਆ?
ਤੇਈ ਤਰੀਕ ਨੂੰ ਰਾਤ ਨੂੰ ਦੱਸਿਆ ਇਹਨਾਂ ਨੇ ਸਾਨੂੰ ਤੇ ਚੌਵੀ ਤਰੀਕ ਨੂੰ ਕੱਲ੍ਹ ਸਾਨੂੰ ਪਤਾ ਲੱਗਾ ਸਵੇਰੇ, ਤੇ ਤੇਈ ਤਰੀਕ ਨੂੰ ਦੱਸ ਦੇ ਅੱਧੀ ਰਾਤ ਨੂੰ ਹੋਇਆ।
ਪਰਿਵਾਰ ਦੇ ਵਿੱਚ ਕੌਣ ਕੌਣ ਸੀਗਾ ਜੀ ਉਹਨਾਂ ਦਾ?
ਪਰਿਵਾਰ ਵਿੱਚ ਉਹਨਾਂ ਦੀ ਇੱਕ ਬੇਟੀ ਹੈ ਜਿਹਦੀ ਉਮਰ ਅੱਠ ਕੁ ਸਾਲ ਹੈ ਤੇ ਇੱਕ ਉਹਨਾਂ ਦੀ ਵਾਈਫ ਹੈ ਤੇ ਡਿਪੈਂਡੈਂਟ ਸਾਰਾ ਬਸ ਕਿ ਪੇਰੈਂਟਸ ਸੀਗੇ ਬਸ, ਤੇ ਸਾਰਾ ਘਰ ਨੂੰ ਚਲਾਉਣ ਵਾਲੇ ਉਹੀ ਸੀਗੇ, ਬਸ ਉਹਦੇ ਤੇ ਹੀ ਡਿਪੈਂਡੈਂਟ ਸੀਗੇ।
ਤੇ ਇਹ ਕਿੱਥੇ ਰਹਿੰਦੇ ਹੈਗੇ ਆ?
ਇਹ ਰਾਮਪੁਰਾ ਪਿੰਡ ਵਿੱਚ ਰਹਿੰਦੇ ਜੀ, Firozpur ਡਿਸਟ੍ਰਿਕਟ।
ਬੜਾ ਵੱਡਾ ਸਰ ਘਾਟਾ ਹੈ, ਕਿਉਂਕਿ ਪਰਿਵਾਰ ਵੀ ਉਹਨਾਂ ਦੇ ਸਿਰ ਤੇ ਸੀ।
ਬਿਲਕੁਲ ਜੀ, ਘਾਟਾ ਤਾਂ ਹੈ ਹੀ ਹੈ ਜੀ, ਬਹੁਤ ਜ਼ਿਆਦਾ। ਪਰਮਾਤਮਾ ਨੇ ਧੱਕਾ ਕੀਤਾ, ਪਿੱਛੇ ਪਰਿਵਾਰ ਦੇ ਹੁਣ ਚਲਾਉਣ ਵਾਲਾ ਕੋਈ ਨਹੀਂ ਰਹਿ ਗਿਆ ਮਗਰ। ਤੇ ਜਿਸ ਤਰੀਕੇ ਨਾਲ ਦੱਸਦੇ ਆ ਕਿ ਵੀ ਅੱਗ ਦੇ ਵਿੱਚ ਹੀ ਸਾਰਾ ਕੁਝ ਉੱਥੇ ਹੋ ਗਿਆ ਕੰਮ ਖਤਮ, ਤੇ ਸਾਨੂੰ ਤਾਂ ਲਾਸ਼ ਦੀ ਵੀ ਉਮੀਦ ਨਹੀਂ ਹੈਗੀ। ਅਸੀਂ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਹਾਂ ਕਿ ਚਲੋ ਜੋ ਬੱਚੇ ਹੈ ਜਾਂ ਗੁੜੀਆ ਹੈ ਪਿੱਛੇ, ਉਹਨਾਂ ਨੂੰ ਮਤਲਬ ਜੋ ਬਣਦੀ ਮਦਦ ਉਹਨਾਂ ਦੀ ਕੀਤੀ ਜਾਵੇ, ਤਾਂ ਕਿ ਉਹਨਾਂ ਦੇ ਜੀਣ ਦਾ ਸਹਾਰਾ ਕੁਛ ਅੱਗੇ ਹੋਵੇ, ਉਹਨਾਂ ਨੂੰ ਕੁਛ ਪੈਸੇ ਦੀ ਜਾਂ ਜਿੱਦਾਂ ਵੀ ਮਦਦ ਕੀਤੀ ਜਾਵੇ।
ਬੜਾ ਸੋਚ ਕੇ ਬਾਹਰ ਜਾਂਦਾ ਬੰਦਾ ਕਿ ਆਪਣੇ ਪਰਿਵਾਰ ਨੂੰ ਪਾਲਣਾ, ਪਰ ਇੱਡਾ ਵੱਡਾ ਹਾਦਸਾ ਵਾਪਰਿਆ।
ਹਾਂਜੀ, ਇਹ ਤਾਂ ਬਰਦਾਸ਼ਤ ਹੀ ਨਹੀਂ ਹੁੰਦਾ ਜੀ। ਹੁਣ ਕੱਲ੍ਹ ਦਾ ਪਰਿਵਾਰ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ। ਵਿਚਾਰਾ ਕੀ ਸੋਚ ਕੇ ਉਹ ਗਿਆ ਸੀ ਘਰੋਂ, ਕੀ ਸੋਚ ਕੇ। ਬਾਕੀ ਉਹਦੀ ਗਲਤੀ ਵੀ ਨਹੀਂ ਹੈ, ਉਹ ਤਾਂ ਸਾਈਡ 'ਤੇ ਬੈਠਾ ਸੀਗਾ। ਦੱਸਣ ਵਿੱਚ ਸੁਣਨ ਵਿੱਚ ਇਹ ਆ ਰਿਹਾ ਕਿ ਉਹ ਡਰਾਈਵਿੰਗ ਹੀ ਨਹੀਂ ਸੀ ਕਰਦਾ, ਉਹਦੀ ਸ਼ਿਫਟ ਪੂਰੀ ਹੋ ਗਈ ਸੀ, ਉਹ ਸਾਈਡ 'ਤੇ ਬੈਠਾ ਸੀ ਔਰ ਆਹਮੋ ਸਾਹਮਣੇ ਟੱਕਰ ਵਿੱਚ ਮਤਲਬ ਉਹਨਾਂ ਦੀ Death ਦੱਸਦੇ ਆ। ਉਹ ਡਰਾਈਵਰ ਸ਼ਾਇਦ ਕਹਿੰਦੇ ਬਚ ਗਿਆ।
ਉਹਨਾਂ ਦੀ ਬੋਡੀ ਲਿਆਉਣੀ ਕੋਈ ਐਫਰਟ ਕੀਤੇ ਜਾ ਰਹੇ ਆ?
ਅਜੇ ਅਸੀਂ ਕੋਸ਼ਿਸ਼ ਕੀਤੀ ਹੈ ਉਹਨਾਂ ਨਾਲ ਰਾਬਤਾ ਕਾਇਮ ਕਰਨ ਦੀ, ਪਰ ਉਹ ਕਹਿੰਦੇ ਕਿ ਅੰਡਰ ਇਨਵੈਸਟੀਗੇਸ਼ਨ ਹੈ, ਇਹ ਪੁਲਿਸ ਦੇ ਅੰਡਰ ਕਹਿੰਦੇ ਚੱਲ ਰਿਹਾ। ਪੁਲਿਸ ਨੇ ਉੱਥੋਂ ਕੁਝ ਕਲੀਅਰ ਨਹੀਂ ਕੀਤਾ ਕਿ ਇਹਦੀ ਹਾਦਸੇ ਦੀ ਵਜ੍ਹਾ ਕੀ ਸੀ, ਜਾਂ ਇਹਦੇ ਵਿੱਚ ਕੌਣ ਕੌਣ ਬਾਈ ਨੇਮ, ਉਹਨਾਂ ਨੇ ਅਜੇ ਸਾਨੂੰ ਕੁਝ ਨਹੀਂ ਦੱਸਿਆ ਇਹਦੇ ਵਿੱਚ।
ਇਹ ਸਰੀ ਰਹਿੰਦੇ ਸੀਗੇ ਸੀ?
ਹਾਂਜੀ, ਸਰੀ ਵਿੱਚ ਰਹਿੰਦੇ ਸੀ।